ਏ ਚਾਚਾ, ਗੋਡਾ ਸੱਟ ਵੱਜ ਗਈ, ਕੀ ਲਾਵਾਂ?
ਕੀ ਲਾਵਾਂ? ਮੇਰੇ ਕੋਲ ਤਾਂ ਕੁਛ ਵੀ ਨਹੀਂ। ਐਂ ਕਰ, ਸਟੇਟਸ ਲਾ ਦੇ। ਆ ਵੇਖ ਮੇਰਾ।
ਹੈਪੀ ਹੋਲੀ। ਦੂਰੋਂ ਦੂਰੋਂ ਰਿਸ਼ਤੇ ਆਉਂਦੇ ਆ, ਬਹੁਤ ਚੜ੍ਹਾਈ ਆ।
ਨਖਾਪਣਿਆ, ਤੈਨੂੰ ਦੂਰੋਂ ਦੂਰੋਂ ਹੀ ਰਿਸ਼ਤੇ ਆਣੇ ਆ, ਨੇੜੇ ਵਾਲੇ ਤਾਂ ਤੇਰੇ ਲੱਛਣ ਜਾਣਦੇ ਹੀ ਆ।
ਕਿਵੇਂ ਚਾਚਾ, ਕੱਲਾ ਕੱਲਾ ਹੀ?
ਲੈ, ਤੂੰ ਲੈ ਲਾ। ਚੱਲ, ਕੁੱਤਿਆਂ ਨੂੰ ਵੀ ਤਾਂ ਆਪਣੇ ਤੂੰ ਖਾ ਲਿਆ, ਤੂੰ ਵੀ ਕੁੱਤੇ ਵਰਗਾ ਹੀ ਆ। ਓ ਮੇਰੇ ਸਾਲੇ ਦਾ, ਓ ਮੇਰੇ ਸਾਲੇ ਦਾ, ਉਹ ਤੋੜੇਗਾ ਜਿੰਦਰਾ ਕੁੜੀ ਦਾ ਪਿਓ ਤੋੜੇਗਾ। ਮਾੜਾ ਮੋਟਾ ਖੋਪੜੀ ਦਾ ਵੀ ਇਸਤੇਮਾਲ ਕਰ ਲਾ।
ਯਾ ਮੈਨੂੰ ਨਹੀਂ ਜਾਣਦੀ ਤੂੰ, ਬਾਕਸਰ ਨੂੰ ਨਹੀਂ ਜਾਣਦੀ।
ਵੱਡੀਏ ਮਜਾਜਣੇ, ਤੂੰ ਸਾਡੇ ਸ਼ਹਿਰ ਮੁਕਤਸਰ
ਮੁਕਤਸਰ ਨੂੰ ਨਹੀਂ ਜਾਣਦੀ।
ਨੀ ਮੁਕਤਸਰ ਵਾਲਿਆਂ ਮੂਹਰੇ ਕੀ ਗਵਾਹੀ ਬੋਲੂਗੀ।
ਹਾਏ, 302 ਲੱਗ ਗਈ ਆ ਬੇਬੀ।